ਕਾਨੂੰਨ ਵਿਵਸਥਾ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਨਿਸ਼ਾਨੇ ਦੇ ਉੱਪਰ ਹੈ, ਕਿਉਂਕਿ ਪੰਜਾਬ ਦੇ ਵਿੱਚ ਸ਼ਨੀਵਾਰ ਦੀ ਸਵੇਰ ਚੜ੍ਹਦੇ ਹੀ ਇੱਕ ਵੱਡੀ ਘਟਨਾ ਵਾਪਰੀ, ਜਿੱਥੇ ਕਿ ਅੰਮ੍ਰਿਤਸਰ ਦੇ ਪਿੰਡ ਦਬੁਰਜੀ ਦੇ ਵਿੱਚ ਇੱਕ NRI ਦੇ ਉੱਪਰ ਘਰ ਦੇ ਵਿੱਚ ਵੜ ਕੇ ਦੋ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਇਸ NRI ਨੂੰ ਘਰ ਦੇ ਵਿੱਚ ਵੜ ਕੇ ਦੋ ਗੋਲੀਆਂ ਮਾਰੀਆਂ ਗਈਆਂ ਨੇ, ਜਿਹੜਾ ਕਿ NRI ਇਸ ਸਮੇਂ ਜੇਰੇ ਇਲਾਜ ਹੈ। ਤਾਂ ਦੱਸ ਦਈਏ ਕਿ ਇਹ ਘਟਨਾ ਜਿਹੜੀ ਅੰਮ੍ਰਿਤਸਰ ਦੇ ਪਿੰਡ ਦਬੁਰਜੀ ਦੇ ਵਿੱਚ ਸਵੇਰੇ ਸਵੇਰੇ ਵਾਪਰੀ ਹੈ, ਜਿੱਥੇ ਇੱਕ NRI ਨੂੰ ਕੁਝ ਬਦਮਾਸ਼ਾਂ ਦੇ ਵੱਲੋਂ, ਦੋ ਹਮਲਾਵਰਾਂ ਦੇ ਵੱਲੋਂ ਘਰ ਦੇ ਅੰਦਰ ਵੜ ਕੇ ਗੋਲੀਆਂ ਮਾਰੀਆਂ ਗਈਆਂ ਨੇ, ਜਿਸ ਤੋਂ ਬਾਅਦ ਕਾਨੂੰਨ ਵਿਵਸਥਾ ਦੇ ਉੱਪਰ ਪੰਜਾਬ ਸਰਕਾਰ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜੀ ਕੀਤੀ ਗਈ ਹੈ। ਸੋ ਜਿੱਥੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਰਕਾਰ ਦੇ ਉੱਪਰ ਤਿੱਖੇ ਨਿਸ਼ਾਨੇ ਸਾਧੇ ਗਏ ਨੇ, ਉੱਥੇ ਹੀ ਰਾਜਾ ਵੜਿੰਗ ਅਤੇ MP Harsimrat Kaur Badal ਦੇ ਵੱਲੋਂ ਵੀ ਸਰਕਾਰ ਦੇ ਉੱਪਰ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਸਵੇਰੇ ਸਵੇਰੇ ਸ਼ਨੀਵਾਰ ਦੀ ਸਵੇਰ ਇੱਕ NRI ਦੇ ਘਰ ਦੇ ਵਿੱਚ ਵੜ ਕੇ ਉਸ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ। ਦੋ ਗੋਲੀਆਂ ਨੇ ਜਿਹੜੀਆਂ ਉਹ NRI ਨੂੰ ਲੱਗੀਆਂ ਨੇ ਤੇ ਸੁਖਚੈਨ ਸਿੰਘ ਜਿਹੜੇ ਕਿ ਅਮਰੀਕਾ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਉੱਪਰ ਇਹ ਹਮਲਾ ਹੋਇਆ, ਜਿਨ੍ਹਾਂ ਨੂੰ ਦੋ ਗੋਲੀਆਂ ਲੱਗੀਆਂ ਨੇ, ਸੋ ਜੇਰੇ ਇਲਾਜ ਦੇ ਵਿੱਚ ਨੇ। ਤੇ ਇਸ ਪੂਰੀ ਘਟਨਾ ਦਾ ਜਿਹੜਾ CCTV ਹੈ, ਵੀਡੀਓ ਹੈ, ਉਹ ਸਾਹਮਣੇ ਆ ਰਹੀ ਹੈ, ਜੋ ਕਿ ਵਾਇਰਲ ਹੋ ਰਹੀ ਹੈ। ਫਿਲਹਾਲ ਜਿਹੜਾ NRI ਹੈ ਉਹ ਜੇਰੇ ਇਲਾਜ ਦੇ ਵਿੱਚ ਹੈ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਵੇਰੇ 7 ਵਜੇ ਦੇ ਨੇੜੇ ਤੇੜੇ ਦੋ ਹਮਲਾਵਰ ਜਿਹੜੇ ਉਹ ਘਰ ਦੇ ਵਿੱਚ ਵੜੇ ਸੀਗੇ। ਪਹਿਲਾਂ ਤਾਂ ਉਹਨਾਂ ਨੇ ਆ ਕੇ ਜੋ ਗੱਡੀ ਸੀਗੀ ਸੁਖਚੈਨ ਸਿੰਘ ਦੀ, ਉਸ ਗੱਡੀ ਦੇ ਕਾਗਜ਼ਾਤ ਮੰਗੇ। ਜਦੋਂ ਉਸਨੇ ਕਾਗਜ਼ਾਤ ਦੇਣ ਤੋਂ ਇਨਕਾਰ ਕੀਤਾ ਤਾਂ ਇਹਨਾਂ ਵਿਅਕਤੀਆਂ ਦੇ ਵੱਲੋਂ ਉਸ ਦੀ ਕਨਪੱਟੀ ਦੇ ਉੱਪਰ ਰਿਵਾਲਵਰ ਲਗਾ ਕੇ ਉਸ ਨੂੰ ਅੰਦਰ ਲਿਆਂਦਾ ਗਿਆ, ਜਿੱਥੇ ਕਿ ਅੰਦਰ ਉਹਨਾਂ ਉੱਪਰ ਗੋਲੀਆਂ ਚਲਾਈਆਂ ਗਈਆਂ। ਦੋ ਗੋਲੀਆਂ ਨੇ ਜਿਹੜੀਆਂ ਕਿ NRI Sukhchain Singh ਨੂੰ ਲੱਗੀਆਂ ਨੇ। ਸੋ ਇਸ ਘਟਨਾ ਦੇ ਦੌਰਾਨ ਇੱਕ ਦਿਲ ਦਹਿਲਾਉਣ ਵਾਲਾ ਘਟਨਾਕ੍ਰਮ ਇਹ ਵੀ ਵਾਪਰਿਆ ਕਿ ਜਿਸ ਟਾਈਮ ਜਿਹੜੇ ਇਹ ਮੁਲਜ਼ਮ ਸੀਗੇ, ਜਿਨ੍ਹਾਂ ਵੱਲੋਂ ਇਹ ਹਮਲਾ ਕੀਤਾ ਗਿਆ ਸੀ, ਹਮਲਾਵਰ ਸੁਖਚੈਨ ਸਿੰਘ ਉੱਪਰ ਗੋਲੀ ਚਲਾ ਰਹੇ ਸੀ, ਤਾਂ ਉਸ ਸਮੇਂ ਛੋਟੇ ਬੱਚੇ ਜਿਹੜੇ ਨੇ ਉਹ ਹੱਥ ਜੋੜ ਕੇ ਜਿਹੜੀ ਮਾਫੀ ਹੈ ਜਾਂ ਖਿਮਾ ਦੀ ਜਾਚਨਾ ਕਰਦੇ ਨਜ਼ਰ ਆਏ ਨੇ। ਹੱਥ ਜੋੜ ਕੇ ਹਮਲਾਵਰਾਂ ਨੂੰ ਕਹਿੰਦੇ ਨਜ਼ਰ ਆਏ ਨੇ ਕਿ ਉਹਨਾਂ ਦੇ ਡੈਡੀ ਨੂੰ ਛੱਡ ਦਿੱਤਾ ਜਾਵੇ। ਸੋ ਇਸ ਤਰ੍ਹਾਂ ਦੇ ਜੋ ਵੀਡੀਓ ਨੇ ਉਹ ਸਾਹਮਣੇ ਆਏ ਨੇਗੇ। ਸੋ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਗਾ ਉਹ ਸਵੇਰੇ 7 ਵਜੇ ਘਟਨਾਕ੍ਰਮ ਵਾਪਰਿਆ ਹੈ। ਸੋ ਅੰਮ੍ਰਿਤਸਰ ਦੇ ADCP Harpal Singh ਦੇ ਮੁਤਾਬਕ ਸਵੇਰੇ 7:05 ਤੇ ਬਾਈਕ ਸਵਾਰ ਦੋ ਬਦਮਾਸ਼ਾਂ ਨੇ ਘਰ ਦੇ ਵਿੱਚ ਆ ਕੇ ਘਰ ਦੇ ਵਿੱਚ ਆਉਂਦੇ ਹੀ ਆਰੋਪੀ ਤੋਂ ਉਹਦੀ ਮਰਸਡੀ ਕਾਰ ਦੇ ਕਾਗਜ਼ ਮੰਗੇ, ਲੇਕਿਨ ਕਾਗਜ਼ ਦੇਣ ਤੋਂ ਇਨਕਾਰ ਕਰਨ ਤੇ ਉਹਨਾਂ ਦੇ ਵੱਲੋਂ ਸੁਖਚੈਨ ਸਿੰਘ ਨੂੰ ਅੰਦਰ ਲਿਜਾ ਕੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ, ਜਿੱਥੇ ਕਿ ਦੋ ਗੋਲੀਆਂ ਨੇ ਜਿਹੜੀਆਂ ਸੁਖਚੈਨ ਸਿੰਘ ਨੂੰ ਲੱਗੀਆਂ ਨੇ। ਦੱਸ ਦਈਏ ਕਿ ਸ਼ਾਇਦ ਉਹਨਾਂ ਦਾ ਇਰਾਦਾ ਸੁਖਚੈਨ ਸਿੰਘ ਨੂੰ ਮਾਰਨ ਦਾ ਸੀ, ਲੇਕਿਨ ਰਿਵਾਲਵਰ ਦੇ ਵਿੱਚ ਗੋਲੀਆਂ ਫਸਣ ਕਾਰਨ, ਰਿਵਾਲਵਰ ਦੇ ਕੰਮ ਨਾ ਕਰਨ ਕਾਰਨ ਉਸ ਤੋਂ ਬਾਅਦ ਉੱਥੋਂ ਦੌੜ ਗਏ। ਸੋ ਇਸ ਦੌਰਾਨ ਮਾਂ ਅਤੇ ਬੱਚੇ ਨੇ ਜਿਹੜੇ ਜੋ ਵਿਅਕਤੀ ਦੇ ਗੋਲੀਆਂ ਵੱਜੀਆਂ ਨੇ, ਉਸ ਦੀ ਮਾਂ ਤੇ ਉਸ ਦੇ ਬੱਚੇ ਨੇ ਜਿਹੜੇ ਉਹ ਹਮਲਾਵਰਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਰਹੇ ਨੇ ਕਿ ਉਹਨਾਂ ਦੇ ਬੱਚੇ ਨੂੰ, ਉਹਨਾਂ ਦੇ ਪਿਤਾ ਨੂੰ ਛੱਡ ਦਿੱਤਾ ਜਾਵੇ। ਸੋ ਦੱਸ ਦਈਏ ਕਿ 9 ਮਹੀਨੇ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਇੱਕ ਜਿਹੜੀ ਧਮਕੀ ਆ ਉਹ ਪਰਿਵਾਰ ਨੂੰ ਮਿਲੀ ਸੀ। ਪਰਿਵਾਰ ਦੇ ਮੈਂਬਰ ਨੇ ਪਰਮਜੀਤ ਸਿੰਘ ਨੇ ਦੱਸਿਆ ਕਿ ਸੁਖਚੈਨ ਸਿੰਘ ਦਾ ਜੀ ਜਿਹੜੀ ਪਹਿਲੀ ਪਤਨੀ ਹੈ, ਉਸ ਦੇ ਵੱਲੋਂ ਦਸੰਬਰ ਮਹੀਨੇ 2022 ਦੇ ਵਿੱਚ ਸੁਸਾਈਡ ਕਰ ਲਿਆ ਗਿਆ ਸੀ ਅਤੇ ਇਸ ਸੁਸਾਈਡ ਦੇ ਆਧਾਰ ਦੇ ਉੱਪਰ ਉਸ ਦੀ ਪਤਨੀ ਦੇ ਪਰਿਵਾਰ ਦੇ ਵੱਲੋਂ 4 ਪਰਿਵਾਰਕ ਮੈਂਬਰਾਂ, ਜਿਨ੍ਹਾਂ ਦੇ ਵਿੱਚ ਸੁਖਚੈਨ ਸਿੰਘ, ਉਸ ਦਾ ਭਰਾ, ਉਸ ਦੀ ਮਾਤਾ ਅਤੇ ਉਹਦੀ ਭੈਣ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਾਇਆ ਗਿਆ ਸੀਗਾ। ਲੇਕਿਨ ਕਿਉਂਕਿ ਉਸ ਸਮੇਂ ਘਟਨਾ ਸਮੇਂ 3 ਵਿਅਕਤੀ, ਜੋ ਸੁਖਚੈਨ ਸਿੰਘ, ਉਸਦੀ ਭੈਣ ਤੇ ਉਹਦਾ ਭਰਾ ਉੱਥੇ ਨਹੀਂ ਸੀ ਅਮਰੀਕਾ ਦੇ ਵਿੱਚ, ਇਸ ਕਰਕੇ ਸਿਰਫ ਔਰ ਸਿਰਫ ਜਿਹੜੀ ਕਾਰਵਾਈ ਸੀ ਉਹਦੀ ਮਾਤਾ ਦੇ ਖਿਲਾਫ ਹੋਈ ਸੀ। ਸੋ ਪਰਮਜੀਤ ਸਿੰਘ ਨੇ ਦੱਸਿਆ ਕਿ ਸੁਖਚੈਨ ਸਿੰਘ ਅਮਰੀਕਾ ਦੇ ਵਿੱਚ ਰਹਿੰਦਾ ਤੇ ਅਮਰੀਕਾ ਦੇ ਵਿੱਚ ਜਿਹੜੇ ਉਹ 1 ਮਹੀਨਾ ਪਹਿਲਾਂ ਹੀ ਉਹ ਵਾਪਸ ਆਇਆ ਸੀਗਾ। ਉਸ ਦੀ ਪਤਨੀ ਬਿਮਾਰ ਸੀ, ਉਹਦੀ ਦੇਖਭਾਲ ਦੇ ਲਈ ਇੱਥੇ ਪਹੁੰਚਿਆ ਸੀ ਅਤੇ 1 ਮਹੀਨੇ ਤੋਂ ਬਾਅਦ ਜਿਹੜਾ ਇਹ ਘਟਨਾਕ੍ਰਮ ਵਾਪਰਿਆ ਅਤੇ ਸਵੇਰੇ 7 ਵਜੇ ਦੇ ਕਰੀਬ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਕੁਝ ਹਮਲਾਵਰਾਂ ਵੱਲੋਂ, ਜਿਹਦੀ ਗਿਣਤੀ 3 ਸੀ, ਲੇਕਿਨ 2 ਕੈਮਰੇ ਦੇ ਵਿੱਚ ਕੈਦ ਹੋਏ ਨੇ, ਜਿਨ੍ਹਾਂ ਦੇ ਵੱਲੋਂ ਇਹ ਹਮਲਾ ਗਾ ਉਹ ਕਰ ਦਿੱਤਾ ਗਿਆ ਗਾ। ਇਸ ਮਾਮਲੇ ਦੇ ਉੱਪਰ ਪੁਲਿਸ ਦੇ ਵੱਲੋਂ ਵੀ ਸਖਤ ਐਕਸ਼ਨ ਲੈਂਦੇ ਹੋਏ ਡੀਜੀਪੀ ਸਾਹਿਬ ਨੇ ਇਸ ਮਾਮਲੇ ਦਾ ਨੋਟਿਸ ਲਿਆ ਤੇ ਉਹਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਪੁਲਿਸ ਮੁਤਾਬਕ, ਕਿਉਂਕਿ ਇਹਨਾਂ ਦੇ ਚਿਹਰੇ ਨੇ ਜਿਹੜੇ ਵੀਡੀਓ ਦੇ ਵਿੱਚ ਬਿਲਕੁਲ ਸਾਫ਼ ਤੇ ਸਪਸ਼ਟ ਦਿਖਾਈ ਦੇ ਰਹੇ ਨੇ, ਇਸ ਕਰਕੇ ਇਹਨਾਂ ਨੂੰ ਬੜੀ ਜਲਦੀ ਹੈ ਟਰੇਸ ਕਰ ਲਿਆ ਜਾਵੇਗਾ। ਸੋ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ 3 ਮੁਲਜ਼ਮਾਂ ਦੀ ਪਹਿਲਾਂ ਗੱਲ ਚੱਲੀ ਸੀ, ਲੇਕਿਨ ਜਿਹੜੇ 2 ਮੁਲਜ਼ਮ ਨੇ ਉਹ ਇਸ ਸੀਸੀਟੀਵੀ ਵਿੱਚ ਕੈਦ ਹੋਏ ਨੇ, ਜਿਨ੍ਹਾਂ ਦੇ ਵੱਲੋਂ ਹਮਲਾ ਜਿਹੜਾ ਉਹ ਸੁਖਚੈਨ ਸਿੰਘ ਦੇ ਉੱਪਰ ਕੀਤਾ ਗਿਆ ਸੀ। ਪੁਲਿਸ ਇਸ ਮਾਮਲੇ ਦੇ ਵਿੱਚ ਐਕਸ਼ਨ ਦੇ ਵਿੱਚ ਹੈ। ਵੱਡੇ ਅਧਿਕਾਰੀ ਨੇ ਜਿਹੜੇ ਉਹ ਘਟਨਾ ਸਥਾਨ ਦੇ ਉੱਪਰ ਪਹੁੰਚੇ ਨੇ। ਘਟਨਾ ਦੀ ਪੂਰੀ ਜਾਣਕਾਰੀ ਹੈ ਜਿਹੜਾ ਉਹ ਲਈ ਜਾ ਰਹੀ ਹੈਗੀ, ਘਟਨਾ ਕ੍ਰਮ ਦੇ ਬਾਰੇ ਪੂਰੀ ਜਾਣਕਾਰੀ ਲਈ ਜਾ ਰਹੀ ਹੈ। ਸੋ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਸਪੈਸ਼ਲ ਡੀਜੀਪੀ ਨੇ ਉਹ ਸ਼ਾਮ ਨੂੰ ਅੰਮ੍ਰਿਤਸਰ ਪਹੁੰਚ ਰਹੇ ਨੇ ਤੇ ਉਧਰੋਂ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਨੋਟਿਸ ਲਿਆ ਅਤੇ ਸਖਤ ਕਾਰਵਾਈ ਦੀ ਗੱਲ ਕੀਤੀ ਕਿ ਜਲਦ ਤੋਂ ਜਲਦੀ ਇਹ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਕਾਬੂ ਕਰ ਲਿਆ ਜਾਏਗਾ। ਲੇਕਿਨ ਇਸ ਮਾਮਲੇ ਦੇ ਉੱਪਰ ਕਾਨੂੰਨ ਵਿਵਸਥਾ ਦੇ ਆਧਾਰ ਦੇ ਉੱਪਰ ਜਿਹੜੇ ਵਿਰੋਧੀਆਂ ਦੇ ਵੱਲੋਂ ਮਾਨ ਸਰਕਾਰ ਦੇ ਉੱਪਰ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਦੱਸ ਦਈਏ ਕਿ ਲਗਾਤਾਰ ਜਿਹੜੇ ਵਿਰੋਧੀ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਮਾਨ ਸਰਕਾਰ ਨੂੰ ਪਹਿਲਾਂ ਵੀ ਘੇਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਹਰ ਦਿਨ ਨਵੇਂ ਦਿਨ ਦੇ ਨਾਲ ਕੋਈ ਨਾ ਕੋਈ ਮੰਦਭਾਗੀ ਘਟਨਾ, ਚੋਰੀ, ਠੱਗੀ, ਡਕੈਤੀ ਦੀ ਜਾਂ ਫਿਰ ਇਸ ਤਰ੍ਹਾਂ ਦੀ ਗੋਲੀਬਾਰੀ ਦੀ, ਹਮਲੇ ਕਰਨ ਦੀ ਜਿਹੜੀਆਂ ਘਟਨਾਵਾਂ ਨੇ ਨਿੱਤ ਵਾਪਰ ਰਹੀਆਂ ਨੇ, ਜਿਸ ਤੋਂ ਬਾਅਦ ਕਾਨੂੰਨ ਵਿਵਸਥਾ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਕੋਲੇ ਗ੍ਰਹਿ ਵਿਭਾਗ ਵੀ ਹੈ, ਉਹਨਾਂ ਨੂੰ ਲਗਾਤਾਰ ਵਿਰੋਧੀਆਂ ਦੇ ਵੱਲੋਂ ਘੇਰਿਆ ਜਾ ਰਿਹਾ ਹੈ। ਹੁਣ ਜੇਕਰ ਗੱਲ ਸੁਖਬੀਰ ਸਿੰਘ ਬਾਦਲ ਦੀ ਕਰੀਏ ਤਾਂ ਉਹਨਾਂ ਨੇ ਵੀ ਇਸ ਘਟਨਾ ਦੇ ਉੱਪਰ ਚਿੰਤਾ ਜਤਾਈ ਹੈ ਅਤੇ ਨਾਲ ਹੀ ਨਾਲ ਉਹਨਾਂ ਦੇ ਵੱਲੋਂ ਆਪਣੇ ਐਕਸ ਦੇ ਉੱਪਰ ਸਰਕਾਰ ਨੂੰ ਘੇਰਿਆ ਗਿਆ ਤੇ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਵਿਗੜ ਚੁੱਕੀ ਹੈ। ਪੰਜਾਬ ਦੇ ਅੱਜ ਦੇ ਹਾਲਾਤ ਦੇਖ ਬਹੁਤ ਦੁੱਖ ਹੁੰਦਾ ਹੈ। ਅੱਜ ਸਵੇਰੇ ਦੁਬੁਰਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ NRI ਵੀਰ ਸੁਖਚੈਨ ਸਿੰਘ ਦੇ ਘਰ ਵੜ ਕੇ ਬਦਮਾਸ਼ਾਂ ਨੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ। ਮਾਤਾ ਜੀ ਆਪਣੇ ਪੁੱਤ ਅਤੇ ਮਾਸੂਮ ਬੱਚਾ ਆਪਣੇ ਪਿਤਾ ਨੂੰ ਬਚਾਉਣ ਲਈ ਹੱਥ ਜੋੜ ਰਹੇ ਨੇ, ਪਰ ਨਿਰਦਈ ਬਦਮਾਸ਼ਾਂ ਨੇ ਇੱਕ ਨਹੀਂ ਸੁਣੀ। ਮੁੱਖ ਮੰਤਰੀ ਭਗਵੰਤ ਮਾਨ, ਤੁਹਾਡੇ ਰਾਜ ਵਿੱਚ ਅਜਿਹੀਆਂ ਘਟਨਾਵਾਂ ਹਰ ਦਿਨ ਹੋ ਰਹੀਆਂ ਨੇ। ਪੰਜਾਬੀ ਆਪਣੀ ਘਰ ਵਿੱਚ ਸੁਰੱਖਿਅਤ ਨਹੀਂ ਰਹੇ। ਮੈਂ ਸਮਝਦਾ ਕਿ ਤੁਹਾਨੂੰ ਨੈਤਿਕਤਾ ਦੇ ਆਧਾਰ ਦੇ ਉੱਪਰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਬੁਰੀ ਤਰ੍ਹਾਂ ਜ਼ਖਮੀ ਜੇਰੇ ਇਲਾਜ ਸੁਖਚੈਨ ਸਿੰਘ ਦੀ ਸਿਹਤਯਾਬੀ ਦੀ ਅਰਦਾਸ ਕਰਦੇ ਹਾਂ। ਸੋ ਸੁਖਚੈਨ ਸਿੰਘ ਦੇ ਇਸ ਘਟਨਾਕ੍ਰਮ ਦੇ ਉੱਪਰ Bhagwant Maan ਦਾ ਅਸਤੀਫਾ ਤੱਕ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੰਗ ਲਿਆ ਗਿਆ। ਸੋ ਉਹਨਾਂ ਨੇ ਕਿਹਾ ਕਿ ਹਰ ਰੋਜ਼ ਨਵੇਂ ਦਿਨ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਹੁਣ ਪੰਜਾਬੀ ਆਪਣੇ ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ, ਕਾਨੂੰਨ ਵਿਵਸਥਾ ਇਸ ਹੱਦ ਤੱਕ ਗਿਰ ਚੁੱਕੀ ਹੈ। ਉੱਥੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀ ਤਿੱਖਾ ਹਮਲਾ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਦੇ ਉੱਪਰ ਕੀਤਾ ਗਿਆ। ਉਹਨਾਂ ਨੇ ਆਪਣੇ ਐਕਸ ਦੇ ਉੱਪਰ ਲਿਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ, ਤੁਸੀਂ ਅਤੇ ਤੁਹਾਡਾ ਪਰਿਵਾਰ ਤਾਂ ਬੁਲਟ ਪ੍ਰੂਫ ਗੱਡੀਆਂ, ਚੈਂਬਰ ਅਤੇ ਸੈਂਕੜੇ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਚੱਲਦੇ ਹੋ, ਪਰ ਪੰਜਾਬੀਆਂ ਦੀ ਸੁਰੱਖਿਆ ਕੌਣ ਕਰੇਗਾ? ਅੱਜ ਦਬੁਰਜੀ ਸ਼੍ਰੀ ਅੰਮ੍ਰਿਤਸਰ ਵਿਖੇ NRI Sukhchain Singh ਦੇ ਘਰ ਵੜ ਕੇ ਕੀਤੇ ਜਾਨਲੇਵਾ ਹਮਲੇ ਨੇ ਸਾਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਪੰਜਾਬੀ ਸਹਿਮ ਵਿੱਚ ਹੈ ਕਿ ਆਖਰ ਪੰਜਾਬ ਵਿੱਚ ਅਮਨ ਕਾਨੂੰਨ ਹੈ ਕਿੱਥੇ? ਫਿਰੌਤੀਆਂ, ਜੇਲ੍ਹਾਂ 'ਚ ਗੈਂਗਸਟਰਾਂ ਦੀ ਇੰਟਰਵਿਊਆਂ, ਧਮਕੀਆਂ, ਲੁੱਟਾਂ ਖੋਹਾਂ ਅਤੇ ਕਤਲ ਪੰਜਾਬ ਵਿੱਚ ਆਮ ਗੱਲ ਹੋ ਗਈ ਹੈ। ਇਹ MP ਜਿਹੜੇ ਨੇ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਜਿਹੜਾ ਇਹ ਟਵੀਟ ਹੈ, ਇਹ ਐਕਸ ਦੇ ਉੱਪਰ ਉਹਨਾਂ ਵੱਲੋਂ ਲਿਖਿਆ ਗਿਆ ਹੈ। ਉੱਥੇ ਹੀ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ MP ਬਣੇ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਵੀ ਇਸ ਮਾਮਲੇ ਦੇ ਉੱਪਰ ਐਕਸ ਦੇ ਉੱਪਰ ਇੱਕ ਪੋਸਟ ਪਾਈ ਗਈ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈਗਾ ਕਿ NRI ਕਦੇ ਪੰਜਾਬ ਨੂੰ ਆਪਣਾ ਘਰ ਕਹਿਣ ਵਿੱਚ ਮਾਣ ਮਹਿਸੂਸ ਕਰਦੇ ਸੀ, ਪਰ ਹੁਣ ਡਰ ਵਿੱਚ ਰਹਿੰਦੇ ਨੇ। ਇੱਕ NRI ਨੂੰ ਉਸਦੇ ਘਰ ਅੰਦਰ ਹੀ ਗੋਲੀ ਮਾਰੀ ਪਰਿਵਾਰ ਦੇ ਸਾਹਮਣੇ। Aam Aadmi Party ਪੰਜਾਬ ਸਰਕਾਰ ਤੁਹਾਡੀਆਂ ਨਾਕਾਮੀਆਂ ਨੂੰ ਪੰਜਾਬ ਨੂੰ ਖਤਰੇ ਦੀ ਘੰਟੀ ਬਣਾ ਦਿੱਤਾ ਹੈ। ਭਗਵੰਤ ਮਾਨ ਜੀ, ਪੰਜਾਬ ਨੂੰ ਭਾਸ਼ਣ ਦੀ ਨਹੀਂ ਕਾਰਵਾਈ ਦੀ ਲੋੜ ਹੈ। ਸੋ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਗੱਲ ਹੈ ਜਿਹੜੀ ਰਾਜਾ ਵੜਿੰਗ ਕਰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਕਿਹਾ, ਭਗਵੰਤ ਮਾਨ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਕਿ ਭਾਸ਼ਣਾਂ ਦੀ ਲੋੜ ਨਹੀਂ, ਪੰਜਾਬੀਆਂ ਨੂੰ ਕਾਰਵਾਈ ਦੀ ਲੋੜ ਹੈ, ਕਿਉਂਕਿ NRI ਜਿਹੜੇ ਕਦੇ ਪੰਜਾਬ ਨੂੰ ਆਪਣਾ ਘਰ ਦੱਸਦੇ ਸੀ, ਸੁਰੱਖਿਅਤ ਠਿਕਾਣਾ ਦੱਸਦੇ ਸੀ, ਲੇਕਿਨ ਉਹ ਹੁਣ ਆਪਣੇ ਘਰਾਂ ਦੇ ਵਿੱਚ ਹੀ ਮਹਿਫੂਜ਼ ਨਹੀਂ ਹੈ। ਸੋ ਇਸ ਮਾਮਲੇ ਦੇ ਉੱਪਰ ਭਾਵੇਂ DGP ਸਾਹਿਬ ਦੇ ਵੱਲੋਂ ਸਖਤ ਐਕਸ਼ਨ ਦੀ ਗੱਲ ਕਹੀ ਗਈ ਹੈ, ਨੋਟਿਸ ਆ ਜਿਹੜਾ ਇਸ ਮਾਮਲੇ ਦੇ ਉੱਪਰ DGP ਸਾਹਿਬ ਦੇ ਵੱਲੋਂ ਲਿਆ ਗਿਆ ਹੈ ਅਤੇ ਇਹ ਕਿਹਾ ਗਿਆ ਕਿ ਬੜੀ ਜਲਦੀ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਕਾਬੂ ਕਰ ਲਿਆ ਜਾਏਗਾ, ਲੇਕਿਨ ਕਾਨੂੰਨ ਵਿਵਸਥਾ ਦੇ ਉੱਪਰ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਸ਼ਰਮਸਾਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਵਿਰੋਧੀਆਂ ਦੇ ਵੱਲੋਂ ਤਿੱਖੇ ਹਮਲਿਆਂ ਦੇ ਨਾਲ ਪੰਜਾਬ ਸਰਕਾਰ ਨੂੰ, ਮਾਨ ਸਰਕਾਰ ਨੂੰ ਘੇਰਿਆ ਗਿਆ ਹੈ ਅਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਤਾਂ ਸਿੱਧੇ ਤੌਰ ਤੇ ਗ੍ਰਹਿ ਮੰਤਰੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲੋਂ ਉਹਨਾਂ ਦਾ ਅਸਤੀਫਾ ਤੱਕ ਮੰਗ ਲਿਆ ਗਿਆ। ਸੋ ਨਵੀਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।